ਮੈਂ ਡਾਕਟਰ ਵਿਸ਼ਾਲ ਗਰਗ, ਐਮ ਐਸ ਔਰਥੋ, ਆਰਜ਼ੂ ਹਸਪਤਾਲ ਰਾੜਾ ਸਾਹਿਬ ਵਿਖੇ ਬਾਬਾ ਸੰਤ ਈਸਰ ਸਿੰਘ ਜੀ ਦੀ ਬਰਸੀ ਸਮਾਰੋਹ 'ਤੇ ਬਾਬਾ ਜੀ ਨੂੰ ਪ੍ਰਣਾਮ ਕਰਦੇ ਹੋਏ ਸਾਰੀ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹਾਂ ਅਤੇ ਸੰਗਤਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਮੈਡੀਕਲ ਰਿਲੇਟਿਡ, ਅਸੀਂ ਇੱਥੇ ਆਰਜ਼ੂ ਹਸਪਤਾਲ ਵਿੱਚ ਉਹਨਾਂ ਦੀ ਸੇਵਾ ਵਿੱਚ ਪੂਰੀ ਤਰ੍ਹਾਂ ਹਾਜ਼ਰ ਹਾਂ। ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਹੋਵੇ, ਕੋਈ ਵੀ ਲੋੜ ਹੋਵੇ, ਅਸੀਂ ਉਹਨਾਂ ਦੀ ਸੇਵਾ ਵੱਧ ਤੋਂ ਵੱਧ ਕਰਨ ਲਈ ਤਤਪਰ ਹਾਂ।
ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ।
ਮਹਾਰਾਜ ਜੀ ਦੀ ਬਰਸੀ 'ਤੇ ਆਰਜ਼ੂ ਹਸਪਤਾਲ ਵਿੱਚ ਸੰਗਤਾਂ ਦੀ ਸੇਵਾ ਲਈ ਬਹੁਤ ਹੀ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਜੋ ਵੀ ਕੋਈ ਐਮਰਜੈਂਸੀ ਆਉਂਦੀ ਹੈ, ਆਰਜ਼ੂ ਹਸਪਤਾਲ ਵਿੱਚ ਉਹਦਾ ਇਲਾਜ ਮੁਫਤ ਕੀਤਾ ਜਾਏਗਾ। ਐਮਰਜੈਂਸੀ ਨੂੰ ਅਸੀਂ ਬਿਨਾਂ ਕਿਸੇ ਖਰਚ 'ਤੇ ਸੰਭਾਲ ਰਹੇ ਹਾਂ। ਇਸ ਤੋਂ ਇਲਾਵਾ ਆਰਜ਼ੂ ਹਸਪਤਾਲ ਵਿੱਚ ਗੋਡੇ ਬਦਲਣ ਦੇ ਆਪਰੇਸ਼ਨ, ਰੀੜ੍ਹ ਦੀ ਹੱਡੀ ਦੇ ਆਪਰੇਸ਼ਨ, ਕਿਸੇ ਵੀ ਤਰ੍ਹਾਂ ਦੀ ਟੁੱਟੀ ਹੱਡੀਆਂ ਦੇ ਆਪਰੇਸ਼ਨ, ਉਹ ਸਾਰੇ ਬਹੁਤ ਹੀ ਲੇਟੈਸਟ ਟੈਕਨੀਕ ਨਾਲ ਬਹੁਤ ਹੀ ਘੱਟ ਖਰਚੇ 'ਤੇ ਕੀਤੇ ਜਾ ਰਹੇ ਹਨ। ਜੋ ਗੋਡੇ ਬਦਲਣ ਦਾ ਆਪਰੇਸ਼ਨ ਅਸੀਂ ਇੱਥੇ ਕਰ ਰਹੇ ਹਾਂ, ਉਹ ਸਪੈਸ਼ਲ ਟੈਕਨੀਕ ਨਾਲ ਬਿਨਾਂ ਟਾਂਕਿਆਂ ਤੋਂ, ਬਿਨਾਂ ਦਰਦ ਤੋਂ ਕਰ ਰਹੇ ਹਾਂ, ਜਿਹਦੇ ਨਾਲ ਮਰੀਜ਼ ਆਪਰੇਸ਼ਨ ਤੋਂ ਅਗਲੇ ਦਿਨ ਹੀ ਚੱਲਣ ਲਾਇਕ ਹੋ ਜਾਂਦਾ ਹੈ ਅਤੇ ਤੀਜੇ ਦਿਨ ਹੀ ਚੱਲ ਕੇ ਘਰ ਚਲਾ ਜਾਂਦਾ ਹੈ। ਇਸੇ ਤਰ੍ਹਾਂ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਵੀ ਕੀਤੇ ਜਾਂਦੇ ਹੈ। ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਤੋਂ ਬਾਅਦ ਵੀ, ਡਿਸਕ ਦੇ ਆਪਰੇਸ਼ਨ ਤੋਂ ਬਾਅਦ ਵੀ ਮਰੀਜ਼ ਅਗਲੇ ਦਿਨ ਹੀ ਚੱਲਣ ਲੱਗ ਜਾਂਦਾ ਹੈ ਅਤੇ ਤੀਜੇ ਦਿਨ ਘਰ ਚਲਾ ਜਾਂਦਾ ਹੈ। ਇਸੇ ਤਰ੍ਹਾਂ ਟੁੱਟੀ ਹੱਡੀਆਂ ਦੇ ਆਪਰੇਸ਼ਨ ਸਪੈਸ਼ਲ ਮਸ਼ੀਨਾਂ ਨਾਲ ਕੀਤੇ ਜਾਂਦੇ ਹਨ, ਜਿਹਦੇ ਨਾਲ ਚੀਰਾ ਵੀ ਬਹੁਤ ਘੱਟ ਲੱਗਦਾ ਹੈ ਅਤੇ ਮਰੀਜ਼ ਦੀ ਰਿਕਵਰੀ ਵੀ ਬਹੁਤ ਫਾਸਟ ਹੁੰਦੀ ਹੈ। ਅਤੇ ਇਸ ਤੋਂ ਇਲਾਵਾ ਕਿਸੇ ਦੇ ਪੈਰ ਟੇਢੇ ਹੈ, ਬੱਚਿਆਂ ਦੇ ਹੱਥ ਪੈਰ ਵਿੰਗੇ ਹੈ, ਜਾਂ ਕਿਸੇ ਨੂੰ ਬੋਨ ਕੈਂਸਰ ਹੈ, ਜਾਂ ਕਈ ਵਾਰ ਆਉਂਦਾ ਹੈ ਕਿ ਗੋਡੇ ਬਦਲਣ ਦਾ ਜਾਂ ਚੂਲੇ ਬਦਲਣ ਦਾ ਆਪਰੇਸ਼ਨ ਹੋਣਾ ਹੈ, ਪਰ ਮਰੀਜ਼ ਦੇ ਹਾਰਟ ਵਿੱਚ ਕਾਫੀ ਨੁਕਸ ਹੈ, ਹਾਰਟ ਵੱਲੋਂ ਕਮਜ਼ੋਰੀ ਹੈ, ਕਾਫੀ ਹਸਪਤਾਲ ਇਹ ਆਪਰੇਸ਼ਨ ਮਨਾ ਕਰ ਦਿੰਦੇ ਹਨ ਹਾਰਟ ਦੀ ਕਮਜ਼ੋਰੀ ਕਰਕੇ ਜਾਂ ਕਾਲਾ ਪੀਲੀਆ ਹੋਣ ਕਰਕੇ, ਉਹ ਸਾਰੇ ਆਪਰੇਸ਼ਨ ਵੀ ਅਸੀਂ ਇੱਥੇ ਰੱਬ ਦਾ ਨਾਂ ਲੈ ਕੇ ਐਨ ਵਧੀਆ ਕਰ ਰਹੇ ਹਾਂ। ਧੰਨਵਾਦ।
ਮੇਰਾ ਨਾਂ ਜੀ ਯੂਸਫ ਖਾਨ।
ਯੂਸਫ ਖਾਨ ਜੀ, ਤੁਹਾਨੂੰ ਇੱਥੇ ਤੁਸੀਂ ਆਰਜ਼ੂ ਹਸਪਤਾਲ ਦੇ ਵਿੱਚ ਐਡਮਿਟ ਹੋ, ਕੀ ਤਕਲੀਫ ਆਈ ਹੈ ਤੁਹਾਨੂੰ?
ਮੇਰੇ ਜੀ ਗੋਡੇ 'ਤੇ ਫ੍ਰੈਕਚਰ ਹੋਇਆ ਹੋਇਆ।
ਹੂੰ।
ਹਾਂਜੀ, ਮੈਂ ਜੀ ਰੋ ਉਹਦੇ ਮੋਟਰਸਾਈਕਲ ਤੋਂ ਆਉਂਦਾ ਸੀਗਾ ਜੀ, ਮੇਰਾ ਰੋਡ 'ਤੇ ਐਕਸੀਡੈਂਟ ਹੋ ਗਿਆ ਜੀ।
ਹੂੰ। ਹੂੰ।
ਅਤੇ ਜਿਸ ਕਾਰਨ ਹੁਣ ਮੈਂ ਜੀ ਇੱਥੇ ਇਲਾਜ ਕਰਾਉਣ ਆਇਆ ਡਾਕਟਰ ਵਿਸ਼ਾਲ ਕੋਲੋਂ।
ਹੂੰ।
ਪਹਿਲਾਂ ਵੀ ਮੇਰਾ ਇਲਾਜ ਉਹਨਾਂ ਨੇ ਕਰਿਆ ਢੂਹੀ ਦਾ।
ਹੂੰ।
ਉਦੋਂ ਹੀ ਮੈਂ ਪੇੜ ਤੋਂ ਡਿੱਗ ਪਿਆ ਸੀਗਾ ਜੀ।
ਹੂੰ।
ਉਦੋਂ ਮੇਰੇ ਮਣਕੇ ਦੀ ਫ੍ਰੈਕਚਰ ਹੋ ਗਈ, ਮਣਕਾ ਜਾਣੀ ਨਿਕਲ ਗਿਆ ਸੀਗਾ।
ਹੂੰ। ਹਾਂਜੀ।
ਮੈਂ ਲੱਤਾਂ ਡੈਮੇਜ ਹੋ ਗਈਆਂ ਸੀਗੀਆਂ ਜੀ।
ਹੂੰ।
ਉਹਨਾਂ ਨੇ ਫਿਰ ਮੇਰੇ ਸਕਰੂ ਪਾ ਕੇ ਮੇਰੀਆਂ ਲੱਤਾਂ ਹੀ ਚੱਲਦੀਆਂ ਕਰਤੀਆਂ ਜੀ ਦੋ ਦਿਨਾਂ 'ਚ ਹੀ।
ਹੂੰ। ਹੂੰ।
ਅਤੇ ਉਹਨਾਂ ਨੇ ਤਿੰਨ ਮਹੀਨੇ 'ਚ ਕਿਹਾ ਸੀ ਵੀ ਤੂੰ ਐਨ ਪੂਰਾ ਮੋਟਰਸਾਈਕਲ ਵੀ ਚਲਾ ਸਕਦਾ, ਵੀ ਐਨ ਪੂਰਾ ਵਧੀਆ ਤੁਰ ਫਿਰ ਸਕਦਾ।
ਹੂੰ। ਹਾਂਜੀ।
ਉਹਨਾਂ ਨੇ ਪੂਰੇ ਤੇ ਆਪਣੇ ਤਿੰਨ ਮਹੀਨਿਆਂ ਬਾਅਦ ਮੈਂ ਪੂਰਾ ਤੁਰ ਫਿਰਨ ਲੱਗ ਗਿਆ ਸੀਗਾ ਜੀ।
ਹੂੰ।
ਹਾਂਜੀ, ਹੁਣ ਵੀ ਮੈਂ ਉਹਨਾਂ ਕੋਲ ਹੀ ਆਪਰੇਸ਼ਨ ਕਰਾਉਣ ਆਇਆ ਵਾਂ।
ਹੂੰ।
ਤੇ ਪਹਿਲਾਂ ਜੋ ਟ੍ਰੀਟਮੈਂਟ ਕਰਾਇਆ ਤੋਂ ਤੁਸੀਂ ਸੈਟੀਸਫਾਈਡ ਹੋ, ਸੰਤੁਸ਼ਟ ਹੋ ਤੋਂ?
ਹਾਂਜੀ, ਹੁਣ ਤਾਂ ਠੀਕ ਹੈ ਜੀ।
ਸੰਤੁਸ਼ਟ ਹੋ, ਮਤਲਬ ਤੁਹਾਡਾ ਜੋ ਟ੍ਰੀਟਮੈਂਟ ਬਿਲਕੁਲ ਸਹੀ ਕੀਤਾ ਡਾਕਟਰ ਸਾਹਿਬ ਨੇ?
ਹਾਂਜੀ, ਉਹ ਸਹੀ ਕੀਤਾ ਜੀ ਉਹਨਾਂ ਨੇ।
ਹੂੰ, ਕਿਹੜਾ ਪਿੰਡ ਆ ਤੁਹਾਡਾ ਜੀ?
ਮੇਰਾ ਪਿੰਡ ਹੀ ਖੱਟੜਾ ਝਾਰਮ, Rara Sahib ਕੋਲ ਹੀ ਹੈ।
ਖੱਟੜਾ। ਹੂੰ।
ਹਾਂਜੀ।
ਤੇ ਹੁਣ ਤੁਹਾਡਾ ਕੀ ਟ੍ਰੀਟਮੈਂਟ ਹੋਣਾ?
ਮੇਰੇ ਗੋਡੇ ਦਾ ਫਰੈਕਚਰ ਹੋਇਆ ਸੀ, ਉਹ ਉਹਨੇ ਉਹ ਕਹਿੰਦੇ ਪਲੇਟਾਂ ਪਾ ਕੇ ਵੀ ਕਰਾਂਗੇ। ਹਾਂਜੀ।
ਠੀਕ ਹੈ।